ਖਵਾਜਾ ਬਲੀ ਕਰੀ ਭਲੀ, ਬੜੀ ਔਖੀ ਮੰਜ਼ਿਲ ਫਕੀਰਾਂ ਦੀ, ਦਰ ਦਰ ਤੇ ਮੰਗਣਾ ਪੈ ਜਾਂਦਾ, ਜੇ ਹੋ ਜੇ ਰਹਿਮਤ ਪੀਰਾਂ ਦੀ, ਬਿਨ ਮੰਗਿਆ ਸਭ ਕੁਝ ਮਿਲ ਜਾਂਦਾ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਵਾਜਾ ਬਲੀ ਜੀ ਦਾ ਵਿਸ਼ਾਲ ਭੰਡਾਰਾ, ਸਥਾਨ ਦਰਗਾਹ ਖਵਾਜਾ ਬਲੀ ਜੀ ਨੇੜੇ ਥੀਮ ਪਾਰਕ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ, ਮਿਤੀ ਦਸ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਦੇ ਧੂਮ-ਧਾਮ ਦੇ ਨਾਲ ਵਿਸ਼ਾਲ ਭੰਡਾਰਾ ਸਾਡੇ ਖਵਾਜਾ ਬਲੀ ਸਰਕਾਰ ਜੀ ਦਾ ਕਰਵਾਇਆ ਜਾ ਰਿਹਾ ਹੈ। ਸਮੂਹ ਨਗਰ ਇਲਾਕਾ ਨਿਵਾਸੀ ਸ਼੍ਰੀ ਚਮਕੌਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਵੱਲੋਂ ਵੱਡੇ ਸਹਿਯੋਗ ਆਏ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਪੋਸਟਰ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਉੱਚ ਕੋਟੀ ਦੇ ਮਹਾਨ ਗਵੱਈਏ ਪਹੁੰਚ ਰਹੇ ਹੈ। ਮੈਂ ਤੁਹਾਡਾ ਆਪਣਾ ਐਂਕਰ, ਲਖਾਰੀ ਅਤੇ ਗਾਇਕ ਜੇਆਰਸੀ, ਮੈਂ ਵੀ ਪਹੁੰਚ ਰਿਹਾ ਹਾਂ ਅਤੇ ਹੋਰ ਵੀ ਉੱਚ ਕੋਟੀ ਦੇ ਕਲਾਕਾਰ ਪੁੱਜ ਰਹੇ ਹੈ, ਉੱਚ ਕੋਟੀ ਦੇ ਕਵਾਲ ਪੁੱਜ ਰਹੇ ਹੈ। ਸੋ ਸਾਰਾ ਪ੍ਰੋਗਰਾਮ ਤੁਸੀਂ ਪੋਸਟਰ ਵਿੱਚ ਪੜ੍ਹ ਸਕਦੇ ਹੋ। ਸਾਰਿਆਂ ਨੇ ਪਰਿਵਾਰ ਸਮੇਤ ਪਹੁੰਚਣਾ। ਸਾਰੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਸੱਦਾ ਹੈ, ਜਰੂਰ ਸਾਰੇ ਪਰਿਵਾਰ ਸਮੇਤ ਪਹੁੰਚੋ ਜੀ। ਖਵਾਜਾ ਬਲੀ ਸਰਕਾਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ, ਭੰਡਾਰੇ ਛਕੋ ਜੀ ਤੇ ਪੂਰੇ ਸਮਾਗਮ ਦੇ ਵਿੱਚ ਦਿਨ ਅਤੇ ਰਾਤ ਨੂੰ ਤੁਸੀਂ ਸਾਰਿਆਂ ਨੇ ਪੂਰੀ ਹਾਜ਼ਰੀ ਲਗਵਾਉਣੀ ਹੈ ਜੀ, ਸਾਰੇ ਇਲਾਕਾ ਨਿਵਾਸੀਆਂ ਨੇ ਜੀ। ਬਹੁਤ ਬਹੁਤ ਧੰਨਵਾਦ। ਖਵਾਜਾ ਬਲੀ ਕਰੀ ਭਲੀ।